ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ law and order the. Law and order ਨੂੰ ਲੈ ਕੇ ਪੂਰੀ ਤਰ੍ਹਾਂ ਪੰਜਾਬ ਸਰਕਾਰ ਫੇਲ ਹੋ ਚੁੱਕੀ ਹੈ। ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਇਹ ਮੁੱਦੇ ਚੁੱਕੇ ਗਏ ਸੀ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ ਅਤੇ ਸੁਖਜਿੰਦਰ ਸਿੰਘ ਰੰਧਾਵਾ ਅਤੇ ਬਾਕੀ ਦੇ ਜਿਹੜੇ ਉਹਨਾਂ ਦੇ ਵਿਧਾਇਕ ਨੇ ਕਿ ਲਾਅ ਐਂਡ ਆਰਡਰ ਪੂਰੀ ਤਰ੍ਹਾਂ ਫੇਲ ਹੋਇਆ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਅਤੇ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਦੇ ਕੰਨਾਂ ਉੱਤੇ ਜੂੰ ਨਹੀਂ ਸਰਕ ਰਹੀ ਲਾਅ ਐਂਡ ਆਰਡਰ ਨੂੰ ਲੈ ਕੇ। ਜੇ ਗੱਲ ਕਰੀਏ ਪਿਛਲੇ ਦਿਨਾਂ ਦੀ, ਖਾਸ ਕਰਕੇ ਹਲਕਾ ਫਿਰੋਜ਼ਪੁਰ ਦੇ ਸ਼ਹਿਰ ਦੇ ਵਿੱਚ ਗੈਂਗਸਟਰ ਜਾਂ ਕਹਿ ਦਈਏ ਮੁਲਜ਼ਮਾਂ ਵੱਲੋਂ ਅੰਨ੍ਹੇਵਾਹ ਫਾਇਰਿੰਗ ਕੀਤੀ ਜਾਂਦੀ ਹੈ ਚਲਦੀ ਗੱਡੀ ਸਵਿਫਟ ਉੱਤੇ। ਗੱਡੀ ਨੂੰ ਘੇਰਾ ਪਾ ਲਿਆ ਜਾਂਦਾ ਹੈ। ਉਸ ਤੋਂ ਬਾਅਦ ਲਗਾਤਾਰ 50 ਰਾਉਂਡ ਫਾਇਰ ਕੀਤੇ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਭੈਣ ਭਰਾ ਜਿਹੜੇ ਮੌਕੇ ਉੱਤੇ ਮਰ ਜਾਂਦੇ ਨੇ। ਦੂਸਰੇ ਦੋ ਵਿਅਕਤੀ ਨੇ ਜਿਹੜੇ ਉਹ ਜੇਰੇ ਇਲਾਜ ਲਈ ਫਿਰੋਜ਼ਪੁਰ ਦੇ ਹਸਪਤਾਲ ਦੇ ਵਿੱਚ ਐਡਮਿਟ ਨੇ। ਇਸ ਨੂੰ ਲੈ ਕੇ ਹੁਣ ਪੁਲਿਸ ਨੇ ਸ਼ਿਕੰਜਾ ਕੱਸ ਦਿੱਤਾ ਹੈ। ਹਾਲੇ ਤੱਕ ਪੁਲਿਸ ਜਿਹੜੀ ਨਾਕਾਮ ਰਹੀ ਹੈ ਇਹਨਾਂ ਦੋਸ਼ੀਆਂ ਨੂੰ ਲੱਭਣ ਵਾਸਤੇ। ਇਹਨਾਂ ਮੁਲਜ਼ਮਾਂ ਦਾ ਪਤਾ ਨਹੀਂ ਲੱਗ ਰਿਹਾ ਜਿਨ੍ਹਾਂ ਨੇ ਭਰੇ ਬਾਜ਼ਾਰ ਦੇ ਵਿੱਚ ਚਲਦੀ ਗੱਡੀ ਉੱਤੇ ਲਗਭਗ 50 ਤੋਂ ਜ਼ਿਆਦਾ ਫਾਇਰ ਕੀਤੇ। ਇਹਨਾਂ ਨੂੰ ਜਦੋਂ ਇਹਨਾਂ ਮ੍ਰਿਤਕਾਂ ਦਾ, ਜਿਨ ਡੈੱਡ ਬੋਡੀਆਂ ਦਾ ਜਦੋਂ ਪੋਸਟਮਾਰਟਮ ਹੋਇਆ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਪੈਰਾਮੈਡੀਕਲ ਹਸਪੀਟਲ ਦੇ ਵਿੱਚ, ਤੇ ਇੱਕ ਨਵਾਂ ਮੋੜ ਆਇਆ। ਡਾਕਟਰਾਂ ਨੇ ਦੱਸਿਆ ਜਿਹੜੇ ਵੈਪਨ, ਜਿਹੜੀਆਂ ਗੋਲੀਆਂ, ਜਿਹੜੇ ਹਥਿਆਰ ਵਰਤੇ ਗਏ ਨੇ ਮੁਲਜ਼ਮਾਂ ਜਾਂ ਗੈਂਗਸਟਰਾਂ ਵੱਲੋਂ, ਉਹ ਵਿਦੇਸ਼ੀ ਹਥਿਆਰ ਨੇ, ਯਾਨੀ ਕਿ ਉਹ ਵੈਪਨ ਇੰਡੀਆ ਦੇ ਨਹੀਂ। ਉਹ ਜਿਹੜੇ ਬੁਲਟ ਲੱਗੇ ਨੇ ਉਹਨਾਂ ਦੇ ਸਿਰ ਦੇ ਵਿੱਚ, ਸਿਰਾਂ ਦੇ ਵਿੱਚ, ਉਹ ਇੰਡੀਅਨ ਨਹੀਂ, ਉਹ ਬਾਹਰ ਤੋਂ ਮੰਗਵਾਏ ਹੋਏ ਨੇ। ਹੁਣ ਇਹ ਪੁਲਿਸ ਭਾਲਣ 'ਚ ਲੱਗੀ ਹੋਈ ਕਿ ਹਾਊ, ਇਹ ਕਿਵੇਂ ਹੋ ਸਕਦਾ ਹੈ ਕਿ ਜਿਹੜੇ ਆਮ ਗੈਂਗਸਟਰ ਨੇ ਜਾਂ ਜਿਹੜੇ ਮੁਲਜ਼ਮ ਨੇ, ਉਹਨਾਂ ਦੇ ਕੋਲ ਵਿਦੇਸ਼ੀ ਹਥਿਆਰ ਕਿਵੇਂ ਅਵੇਲੇਬਲ ਹੋ ਸਕਦੇ ਨੇ, ਕਿੱਥੋਂ ਲੈ ਕੇ ਆਏ ਨੇ, ਕਿਵੇਂ ਲੈ ਕੇ ਆਏ ਨੇ, ਇਹ ਤਾਂ ਹਾਲੇ ਬਾਅਦ ਦੀਆਂ ਗੱਲਾਂ ਨੇ। ਲੇਕਿਨ ਜਿਹੜੇ ਮੁਲਜ਼ਮਾਂ ਨੇ ਫਾਇਰਿੰਗ ਕੀਤੀ ਸੀ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਭਰੇ ਬਾਜ਼ਾਰ ਵਿੱਚ ਉਸ ਗੱਡੀ ਸਵਿਫਟ ਤੇ, ਜਿੱਥੇ ਤਿੰਨਾਂ ਭੈਣਾਂ ਭਰਾਵਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ, ਉਹਨਾਂ ਨੂੰ ਪੁਲਿਸ ਜਿਹੜੀ ਹੈ ਫੜਨ ਦੇ ਵਿੱਚ ਹਾਲੇ ਵੀ ਨਾਕਾਮ ਚੱਲ ਰਹੀ ਹੈ ਅਤੇ ਹਰ ਰੋਜ਼ ਛਾਪੇਮਾਰੀਆਂ ਪੰਜਾਬ ਪੁਲਿਸ ਵੱਲੋਂ ਫਿਰੋਜ਼ਪੁਰ ਦੇ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ। ਲੇਕਿਨ ਜਿਹੜਾ ਹੈਰਾਨੀਜਨਕ ਖੁਲਾਸਾ ਹੋਇਆ ਹੈ, ਜਿਹੜਾ ਨਵਾਂ ਮੋੜ ਆਇਆ ਹੈ ਕਿ ਮ੍ਰਿਤਕ ਜਿਹੜੇ ਸੀ, ਡੈੱਡ ਬੋਡੀ ਸੀ ਜਿਹੜੇ, ਉਹਨਾਂ ਦੇ ਸਰੀਰ ਦੇ ਵਿੱਚੋਂ ਗੋਲੀਆਂ ਨਿਕਲੀਆਂ ਨੇ ਜਦੋਂ ਪੋਸਟਮਾਰਟਮ ਹੋ ਰਿਹਾ ਸੀ, ਤੇ ਡਾਕਟਰਾਂ ਨੇ ਖੁਲਾਸਾ ਕੀਤਾ ਹੈ ਕਿ ਇਹ ਜਿਹੜੇ ਬੁਲਟ ਨੇ ਇਹ ਵਿਦੇਸ਼ੀ ਨੇ, ਯਾਨੀ ਕਿ ਵਿਦੇਸ਼ ਤੋਂ ਮੰਗਵਾਏ ਹੋਏ ਨੇ। ਉਹਨਾਂ ਨੇ ਜਿਹੜੇ ਵੈਪਨ ਤੇ ਜਿਹੜੇ ਬੁਲਟ ਯੂਜ਼ ਕੀਤੇ ਨੇ ਉਹ ਇੰਡੀਆ ਦੇ, ਭਾਰਤ ਦੇ, ਪੰਜਾਬ ਦੇ ਨਹੀਂ। ਇਸ ਨੂੰ ਲੈ ਕੇ ਹੁਣ ਫਿਰ ਇੱਕ ਵਾਰ ਪੰਜਾਬ ਦੀ ਸਿਆਸਤ ਅਤੇ ਗੈਂਗਸਟਰਾਂ ਦੇ ਵਿੱਚ ਖਲਬਲੀ ਮਚ ਗਈ ਹੈ ਕਿ ਕੌਣ ਨੇ ਜਿਹੜੇ ਦੇਸ਼ ਪੰਜਾਬ ਨੂੰ ਅਤੇ ਪੂਰੇ ਭਾਰਤ ਨੂੰ ਘਾਤ ਲਾਉਣ, ਢਾਹ ਲਾਉਣ ਦੀ ਕੋਸ਼ਿਸ਼ਾਂ ਕਰ ਰਹੇ ਨੇ ਅਤੇ ਵਿਦੇਸ਼ ਕਿਹੜਾ ਦੇਸ਼ ਹੈ ਜਿਹੜਾ ਪੰਜਾਬ ਦੇ ਅਤੇ ਬਾਕੀ ਭਾਰਤ ਦੇ ਸੂਬਿਆਂ ਨੂੰ ਵਿਦੇਸ਼ੀ ਜਿਹੜੇ ਵੈਪਨ ਨੇ, ਜਿਹੜੇ ਹਥਿਆਰ ਨੇ, ਮੁਹੱਈਆ ਕਰਵਾ ਰਿਹਾ ਹੈ। ਧੰਨਵਾਦ।